ਸਾਡੇ ਮਾਨਯੋਗ DGP railway Shrimati Shashi Prabha Dwivedi ਅਤੇ ਸਾਡੇ ਰੇਲਵੇ ਦੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਰੇਲਾਂ ਦੇ ਵਿੱਚ ਔਰ ਰੇਲਵੇ ਸਟੇਸ਼ਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ASI Palwinder Singh ਸਮੇਤ police party Pathankot Cantt railway station ਤੇ ਚੈਕਿੰਗ ਕਰ ਰਹੇ ਸੀ ਤੇ ਸ਼ਾਮ ਦੇ ਕਰੀਬ 4:30 ਵਜੇ ਦੇ ਕਰੀਬ ਜਿਹੜੀ ਇੱਕ ਟ੍ਰੇਨ ਮਾਲਵਾ ਐਕਸਪ੍ਰੈਸ ਆ ਕੇ ਰੁਕੀ ਤੇ ਇਹਨਾਂ ਨੇ ਚੈਕਿੰਗ ਪਲੇਟਫਾਰਮ ਦੇ ਨਾਲ ਨਾਲ ਟ੍ਰੇਨ ਦੇ ਵਿੱਚ ਵੀ ਚੈਕਿੰਗ ਸ਼ੁਰੂ ਕੀਤੀ। ਜੋ ਟ੍ਰੇਨ ਦੇ ਜਨਰਲ ਬੋਗੀ ਦੇ ਵਿੱਚ ਲਾਸਟ ਦੋ ਡੱਬੇ ਲੱਗੇ ਹੁੰਦੇ ਪਿੱਛੇ, ਉੱਥੇ ਇੱਕ ਡੱਬੇ ਦੇ ਵਿੱਚ ਚੈਕਿੰਗ ਕੀਤੀ ਤਾਂ ਉੱਥੋਂ ਇੱਕ ਸਾਨੂੰ ਲਵਾਰਸ ਬੈਗ ਮਿਲਿਆ। ਤੇ ਜਦੋਂ ਲਵਾਰਸ ਬੈਗ ਬਾਰੇ ਦੂਜੇ ਯਾਤਰੀਆਂ ਨੂੰ ਪੁੱਛਗਿੱਛ ਕੀਤੀ, ਕਿਸੇ ਨੇ ਵੀ ਉਹਨੂੰ ਕਲੇਮ ਨਹੀਂ ਕੀਤਾ। ਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਬੈਗ ਦੀ ਐਂਟੀ ਸਬੋਟੇਜ ਟੀਮ ਦੇ ਨਾਲ ਲੈ ਕੇ, ਤੇ ਉਹਦੇ ਵਿੱਚੋਂ ਸਾਨੂੰ ਇਹ ਪੰਜ ਪਿਸਟਲ ਔਰ 10 ਮੈਗਜ਼ੀਨ ਜਿਹੜੇ ਉਹ ਬਰਾਮਦ ਹੋਏ।
ਸਰ, ਕਾਰਤੂਸ ਵੀ ਕੋਈ ਹੈਗਾ ਜੀ?
ਨਹੀਂ, ਕਾਰਤੂਸ ਨਹੀਂ ਮਿਲਿਆ।
ਕੋਈ ਵਿਅਕਤੀ ਤੇ ਕੋਈ ਵਿਅਕਤੀ ਵਗੈਰਾ ਜਿਹਦੇ ਤੇ ਕੋਈ ਸ਼ੱਕ ਦੇ ਆਧਾਰ ਤੇ ਕੋਈ
ਹਾਂਜੀ? ਨਹੀਂ, ਇਹ ਬੈਗ ਅਨਕਲੇਮਡ ਸੀਗਾ, ਕਿਸੇ ਨੇ ਇਹਦੇ ਬਾਰੇ ਦੱਸਿਆ ਨਹੀਂ। ਸਾਰੇ ਯਾਤਰੀਆਂ ਕੋਲ ਪੁੱਛ ਪੜਤਾਲ ਕੀਤੀ ਗਈ। ਇੱਕ ਐਕਚੁਅਲੀ ਇੱਥੇ ਟ੍ਰੇਨਾਂ ਦੇ ਖੜ੍ਹਨ ਦਾ ਸਮਾਂ ਘੱਟ ਹੁੰਦਾ, 1.5-2 ਮਿੰਟ ਦਾ ਹੀ ਹੁੰਦਾ, ਤੇ ਉਹਦੇ ਦੌਰਾਨ ਦੌਰਾਨ ਜਿੰਨੀ ਵੀ ਅਸੀਂ ਤਫਤੀਸ਼ ਕੀਤੀ, ਉਹਦੇ ਦੌਰਾਨ ਨਹੀਂ ਮਿਲਿਆ।
ਸਰ, ਜਿਹੜੇ ਪਿਸਟਲ ਸਰ ਮੇਡ ਇਨ ਕੀ ਪਤਾ ਲੱਗਿਆ ਕਿੱਥੋਂ ਦਾ?
ਇਹ ਪਿਸਟਲ ਸਟਾਰ ਇਹਦੇ ਬਣਿਆ ਹੋਇਆ ਜੀ। ਐਕਚੁਅਲੀ ਇਹਦੀ ਮੇਡ ਇਨ ਬਾਰੇ ਪਤਾ ਨਹੀਂ ਲੱਗ ਸਕਿਆ। ਇਹ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਾਂਗੇ, ਉਸ ਤੋਂ ਸਾਨੂੰ ਇਹਨਾਂ ਦੇ ਮੇਕ ਦਾ ਜਾਂ ਮੇਡ ਦਾ ਪਤਾ ਲੱਗੂਗਾ ਵੀ ਕਿੱਥੇ ਬਣੇ ਹੋਏ ਆ।
ਸਰ, ਮੈਗਜ਼ੀਨ ਜਿਹੜੇ ਲੋਡਿਡ ਹੈ ਜਾਂ ਖਾਲੀ ਹੈ?
ਜੀ?
ਜਿਹੜੇ ਮੈਗਜ਼ੀਨ ਹੈ?
ਮੈਗਜ਼ੀਨ ਅਨਲੋਡ, ਮਤਲਬ ਖਾਲੀ ਨੇ, ਖਾਲੀ ਮੈਂ ਕੋਈ ਕਾਰਤੂਸ ਨਹੀਂ ਮਿਲਿਆ, ਖਾਲੀ ਮੈਗਜ਼ੀਨ। ਹਰੇਕ ਪਿਸਟਲ ਦੇ ਨਾਲ ਦੋ ਦੋ ਮੈਗਜ਼ੀਨ ਜਿਹੜੇ ਉਹ ਅਟੈਚ ਸੀਗੇ। ਇਸ ਤਰ੍ਹਾਂ ਪੈਕਿੰਗ ਸੀ।
ਸਰ, ਬੈਗ ਦੇ ਵਿੱਚ ਕੋਈ ਆਇਡੈਂਟੀ ਪ੍ਰੂਫ, ਕੋਈ ਬੈਗ ਦੇ ਵਿੱਚ ਕੁਛ ਚੀਜ਼?
ਨਹੀਂ, ਬੈਗ ਵਿੱਚ ਕੋਈ ਆਇਡੈਂਟੀ ਪ੍ਰੂਫ ਨਹੀਂ ਮਿਲਿਆ। ਇਹ ਹੁਣ ਅਸੀਂ ਅੱਗੇ ਸਾਡੀ ਤਫਤੀਸ਼ ਜਾਰੀ ਹੈ, ਅਸੀਂ ਸਾਰੇ ਰੇਲਵੇ ਸਟੇਸ਼ਨਾਂ ਦੇ ਜਿਹੜੇ CCTV ਕੈਮਰੇ ਆ ਉਹਨਾਂ ਨੂੰ ਚੈੱਕ ਕਰਾਵਾਂਗੇ, ਤਾਂ ਹੋਰ ਵੀ ਜਿਹੜੇ ਇੱਦਾਂ ਦੀਆਂ ਵਾਰਦਾਤਾਂ ਕਰਨ ਵਾਲੇ ਜਿਹੜੇ ਸਾਡੇ ਹੈਗੇ ਆ ਸ਼ੱਕੀ ਵਿਅਕਤੀ, ਉਹਨਾਂ ਤੋਂ ਪੁੱਛਗਿੱਛ ਕਰਾਂਗੇ ਔਰ ਇਸ ਜਿਹੜਾ ਕੇਸ ਆ ਇਹਦੇ ਕਲਪਰੇਟ ਜਿਹੜਾ ਵੀ ਹੈਗਾ, ਜਿਹਨੇ ਇਹ ਵੈਪਨ ਰੱਖੇ ਆ, ਉਹਦੇ ਤੱਕ ਪਹੁੰਚਣ ਦੀ ਪੂਰੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ।
ਬੈਗ ਸਰ ਕਿੱਥੋਂ ਰੱਖਿਆ ਗਿਆ, ਕੁਝ ਪਤਾ ਚੱਲ ਪਿਆ?
ਕਿਹੜੀ ਟ੍ਰੇਨ 'ਚ ਚੈਕਿੰਗ ਕਿਹੜੀ ਟ੍ਰੇਨ ਦੇ ਵਿੱਚ ਚੈਕਿੰਗ ਦੇ ਦੌਰਾਨ ਮਿਲਿਆ?
ਮਾਲਵਾ ਐਕਸਪ੍ਰੈਸ ਦੇ ਵਿੱਚ।
ਬੈਗ ਸਰ ਕਿੱਥੋਂ ਰਖਵਾਇਆ, ਕੁਝ ਪਤਾ?
ਬੈਗ ਨਹੀਂ, ਅਜੇ ਰੱਖਣ ਬਾਰੇ ਨਹੀਂ ਕੁਝ ਪਤਾ ਲੱਗਿਆ ਵੀ ਕਿੱਥੋਂ ਰੱਖਿਆ ਹੋ ਸਕਦਾ। ਇਹ ਅਸੀਂ CCTV footage check ਕਰਾਂਗੇ, ਪਿੱਛੋਂ ਤੋਂ ਲੈ ਕੇ ਦਿੱਲੀ ਤੋਂ ਅੱਗੇ ਤੱਕ ਸਾਰੇ ਅਸੀਂ ਮਤਲਬ ਸਾਰੇ ਇਕੱਲੇ ਇਕੱਲੇ ਕੈਮਰੇ ਖੰਗਾਲਾਂਗੇ, ਉਹਦੇ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਜਿਹੜੀ ਗੱਲ ਨਹੀਂ ਸੀ ਇਹਦੇ ਵਿੱਚ।
ਇਹ ਦਿੱਲੀ ਦਾ ਸਰ ਮਤਲਬ।
ਇਹ ਹੋ ਸਕਦਾ ਪਾਰਸਲ ਹੋਵੇ ਕਿ ਕਿਉਂਕਿ ਜਿਹੜੇ ਇਹਨਾਂ ਦੇ ਮੋਡਸ ਆਪਰੈਂਡੀ ਹੁੰਦੇ ਆ, ਜਿਹੜਾ ਮੇਨ ਪਰਸਨ ਹੁੰਦਾ ਉਹ ਪਾਰਸਲ ਦੇ ਨਾਲ ਆਉਂਦਾ ਵਾ, ਉਹ ਕਿਸੇ ਹੋਰ ਡੱਬੇ ਵਿੱਚ ਬੈਠਾ ਰਹਿੰਦਾ ਤੇ ਇਹਨਾਂ ਨੂੰ ਹਦਾਇਤ ਹੁੰਦੀ ਵੀ ਤੁਸੀਂ ਬੈਗ ਛੱਡ ਕੇ ਇੱਧਰ ਉੱਧਰ ਬੈਠ ਜਾਣਾ ਵਾ। ਇਸ ਤਰ੍ਹਾਂ ਕਰਕੇ ਮਤਲਬ ਐਕਚੁਅਲੀ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸ ਚੁੱਕਾ ਵੀ ਟ੍ਰੇਨ ਦਾ ਜਿਹੜਾ ਰੁਕਣ ਦਾ ਸਮਾਂ ਇੱਥੇ ਘੱਟ ਹੁੰਦਾ, ਇਸ ਕਰਕੇ ਅਸੀਂ ਟ੍ਰੇਨ ਨੂੰ ਟਾਈਮ ਵੀ ਲਿਆ ਸੀਗਾ ਉਹਨਾਂ ਕੋਲੋਂ, 1-2 ਮਿੰਟ ਵੱਧ ਵੀ ਟ੍ਰੇਨ ਰੋਕ ਕੇ ਅਸੀਂ ਚੈਕਿੰਗ ਕੀਤੀ ਆ, ਬਟ ਅਜੇ ਇਹਦੇ ਬਾਰੇ ਨਹੀਂ ਪਤਾ ਚੱਲ ਸਕਦਾ। ਜਦੋਂ ਵੀ ਅਸੀਂ ਜਲਦੀ ਤੋਂ ਜਲਦੀ ਇਹਦੇ ਬਾਰੇ ਪਤਾ ਲਾਵਾਂਗੇ।
ਅਫੀਸ਼ੀਅਲ Sir ਕੀ ਕਾਰਵਾਈ ਕੀਤੀ ਗਈ ਹੈ?
ਠੀਕ ਹੈ, thank you.
ਇਹਦੇ 'ਤੇ ਅਸੀਂ ਮੁਕੱਦਮਾ ਨੰਬਰ 10 25 54 59 ਐਕਟ ਦੇ ਅਧੀਨ ਜਿਹੜਾ ਦਰਜ ਕੀਤਾ ਅਣਪਛਾਤੇ ਵਿਅਕਤੀ ਦੇ ਖਿਲਾਫ, ਤੇ ਅੱਗੇ ਜਿਹੜੀ ਕਾਰਵਾਈ ਤਫਤੀਸ਼ ਜਿਹੜੀ ਉਹ ਜਾਰੀ।